ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ, ਜਿਨ੍ਹਾਂ ਨੇ ਚੁੱਪ ਤੋੜ ਕੇ ਇਹਦੇ ਬਾਰੇ ਗੱਲ ਕੀਤੀ ਹੈ, ਉਹਦੇ ਨਾਲ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸੀਬਤਾਂ ਹੋਰ ਵੱਧ ਰਹੀਆਂ ਨੇ।
ਜੀ
ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਕੀਤੇ ਨੇ, ਉਹਨੂੰ ਬਿਨਾਂ ਦੇਰੀ ਤੋਂ ਲਾਗੂ ਕੀਤਾ ਜਾਵੇ, ਬਿਨਾਂ ਆਨਾਕਾਨੀ ਤੋਂ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ।
ਹੂੰ ਤਰਲੋਚਨ ਜੀ, ਅੱਗੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿਰੁੱਧ ਜੋ ਪੜਤਾਲ ਚੱਲ ਰਹੀ ਹੈ, ਉਸ ਦੇ ਉੱਤੇ ਜਥੇਦਾਰ ਹੋਰਾਂ ਦੇ ਵੱਲੋਂ ਕੀ ਬਿਆਨ?
ਪੜਤਾਲ ਕਰਨ ਦਾ ਤੇ ਕੋਈ ਅਰਥ ਹੀ ਨਹੀਂਗਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿਤੀ ਵੀ ਉਹਨਾਂ ਨੇ ਕੋਈ ਗੁਨਾਹ ਕੁਛ ਗਲਤ ਨਹੀਂ ਕੀਤਾ, ਤੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਨਵੀਂ ਚਿੰਤਾ ਦੀ ਗੱਲ ਬਣ ਗਈ ਹੈ।
ਜੀ। ਉਧਰ ਜਥੇਦਾਰ ਸਾਹਿਬ ਨੇ ਕਿਸਾਨੀ ਅੰਦੋਲਨ ਦੇ ਉੱਤੇ ਜੋ ਚੱਲ ਰਿਹਾ ਖਨੌਰੀ ਬਾਰਡਰ ਤੇ ਗੱਲ ਕਰ ਲਈਏ, ਸ਼ੰਭੂ ਬਾਰਡਰ ਤੇ, ਇਸ ਤੇ ਕੀ ਉਹਨਾਂ ਦੇ ਬਿਆਨ? ਆਖਰਕਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਆਪਣੀ ਚੁੱਪ ਤੋੜ ਦਿੱਤੀ ਗਈ ਹੈ, ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਥੇਦਾਰ ਹੋਰਾਂ ਨੇ ਸਿੱਧੇ ਤੇ ਸਾਫ਼ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਦੋ ਦਸੰਬਰ ਦੇ ਹੁਕਮਨਾਮੇ ਇਨ ਬਿਨ ਲਾਗੂ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਤੇ ਇਸ ਤੋਂ ਬਾਅਦ ਸਥਿਤੀ ਜਿਹੜੀ ਨਵੀਂ ਪੈਦਾ ਹੋ ਗਈ ਹੈ ਤੇ ਅੱਜ ਇਸੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਤਰਲੋਚਨ ਜੀ, ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਜਥੇਦਾਰ ਸਾਹਿਬ ਹੋਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਬਾਰੇ ਕੀ ਸ਼ਬਦ ਜਿਹੜੇ ਕਹੇ ਗਏ?
ਦੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ, ਜਿਨ੍ਹਾਂ ਨੇ ਚੁੱਪ ਤੋੜ ਕੇ ਇਹਦੇ ਬਾਰੇ ਗੱਲ ਕੀਤੀ ਹੈ, ਉਹਦੇ ਨਾਲ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸੀਬਤਾਂ ਹੋਰ ਵੱਧ ਰਹੀਆਂ ਨੇ।
ਹੂੰ ਜੀ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜੋ ਬਰੀਫ ਵਿੱਚ ਅੱਜ ਗੱਲ ਕੀਤੀ ਹੈ, ਉਹ ਸਾਰੇ ਬੋਲ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਭਾਰੇ ਪੈ ਸਕਦੇ ਨੇ।
ਜੀ ਹੂੰ
ਖਾਸ ਕਰਕੇ ਜਦੋਂ ਅੱਜ ਪੱਤਰਕਾਰਾਂ ਨੇ ਪੁੱਛਿਆ ਵੀ ਜਥੇਦਾਰ ਸਾਹਿਬ, ਜਿਹੜੇ ਤੁਸੀਂ ਅਸਤੀਫੇ ਕਿਹਾ ਸੀ ਅਕਾਲੀ ਦਲ ਨੂੰ ਵੀ ਪ੍ਰਵਾਨ ਕਰਕੇ ਭੇਜੇ ਜਾਣ, ਉਹਦਾ ਕੀ ਬਣਿਆ?
ਹੂੰ
ਤੇ ਜਥੇਦਾਰ ਸਾਹਿਬ ਨੇ ਬਹੁਤ ਸਾਫ਼ ਸ਼ਬਦਾਂ ਵਿੱਚ, ਕਿਉਂਕਿ ਇੱਕ ਇਦਾਂ ਦੀ ਗੱਲ ਚੱਲਦੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਦਰਖਾਸਤ ਦਿੱਤੀ ਹੈ, ਬੇਨਤੀ ਪੱਤਰ ਦਿੱਤਾ ਹੈ ਜਥੇਦਾਰ ਸਾਹਿਬ ਨੂੰ ਵੀ ਜੇ ਅਸਤੀਫੇ ਦੇ ਦਿੱਤੇ ਸੁਖਬੀਰ ਸਿੰਘ ਬਾਦਲ ਜਾਂ ਹੋਰਾਂ ਦੇ ਪ੍ਰਵਾਨ ਕਰ ਲਏ, ਜਾਂ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ ਨਵਾਂ ਅਕਾਲੀ ਦਲ ਸਿਰਜਣ ਲਈ, ਉਹਨੂੰ ਅਧਿਕਾਰ ਦਿੱਤੇ ਨੇ ਭਰਤੀ ਕਰਨ ਦੇ, ਡੈਲੀਗੇਟ ਬਣਾਉਣ ਦੇ ਤੇ ਉਸ ਤੋਂ ਬਾਅਦ ਚੋਣ ਕਰਨ ਦੇ।
ਹੂੰ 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 ਹੂੰ
ਇਹ ਗੱਲ ਕਹੀ ਹੈ ਵੀ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਤੱਕੜੀ ਚੋਣ ਨਿਸ਼ਾਨ ਖਤਮ ਕਰ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਡਿਜ਼ੋਲਵ ਭੰਗ ਕਰ ਸਕਦਾ ਹੈ, ਰੱਦ ਕਰ ਸਕਦਾ ਹੈ।
ਹੂੰ
ਇਹ ਇੱਕ ਚਰਚਾ ਚੱਲ ਰਹੀ ਵੀ ਸ਼ਾਇਦ ਜਥੇਦਾਰ ਸਾਹਿਬ ਉਸ ਦਰਖਾਸਤ ਦੇ ਉੱਪਰ ਵਿਚਾਰ ਕਰ ਰਹੇ ਨੇ, ਕਿਉਂਕਿ ਜੋ ਪਤਾ ਲੱਗਾ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਵੱਡੇ ਵਕੀਲਾਂ ਦੇ ਕਥਨ, ਸੁਪਰੀਮ ਕੋਰਟ ਦੇ ਆਰਡਰ, ਵੱਡੇ ਪਲੰਦੇ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਕੇ ਇਹ ਗੱਲ ਕਹੀ ਸੀ ਵੀ ਅਸਤੀਫੇ ਪ੍ਰਵਾਨ ਕਰਨ ਨਾਲ ਜਾਂ ਸੱਤ ਮੈਂਬਰੀ ਕਮੇਟੀ ਜਿਹੜੀ ਅਧਿਕਾਰਤ ਕੀਤੀ ਹੈ ਅਕਾਲ ਤਖਤ ਸਾਹਿਬ ਨੇ, ਜੇ ਉਹਦੇ ਮੁਤਾਬਕ ਚੋਣ ਕਰਾਈ ਗਈ ਅਕਾਲੀ ਦਲ ਦੀ ਤੇ ਅਕਾਲੀ ਦਲ ਦਾ ਖਾਤਮਾ ਹੋ ਜਾਊਗਾ, ਚੋਣ ਕਮਿਸ਼ਨ ਕੋਈ ਵੱਡਾ ਐਕਸ਼ਨ ਲੈ ਸਕਦਾ। ਔਰ ਇੰਜ ਲੱਗਦਾ ਹੈ ਜਿਵੇਂ ਜਥੇਦਾਰ ਸਾਹਿਬ ਉਹਦੀ ਪੜਚੋਲ ਕਰ ਰਹੇ ਨੇ ਜਿਹੜਾ ਇਹਨਾਂ ਨੇ ਆਪਣਾ ਬੇਨਤੀ ਦਿੱਤੀ ਹੈ। ਪਰ ਬੜਾ ਸਪਸ਼ਟ ਹੋ ਗਿਆ ਵੀ ਜਥੇਦਾਰ ਸਾਹਿਬ ਸ਼ਾਇਦ ਉਸ ਦਰਖਾਸਤ ਨੂੰ ਪ੍ਰਵਾਨ ਨਹੀਂ ਕਰ ਰਹੇ ਔਰ ਇਸ ਗੱਲ ਦਾ ਜਥੇਦਾਰ ਸਾਹਿਬ ਦੇ ਮਨ ਵਿੱਚ ਗੁੱਸਾ ਕਿਤੇ ਰੋਸ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਕੀਤੇ ਨੇ, ਉਹਨੂੰ ਬਿਨਾਂ ਦੇਰੀ ਤੋਂ ਲਾਗੂ ਕੀਤਾ ਜਾਵੇ, ਬਿਨਾਂ ਆਨਾਕਾਨੀ ਤੋਂ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ। ਜਿਹਦੇ ਤੋਂ ਬੜਾ ਸਾਫ਼ ਨਜ਼ਰ ਆ ਰਿਹਾ ਵੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਦਰਖਾਸਤ ਜਿਹੜੀ ਉਹ ਅਰਜੀ, ਜਿਹੜਾ ਉਹ ਬੇਨਤੀ ਪੱਤਰ ਦਿੱਤਾ ਸੀ ਵੀ ਕਾਨੂੰਨੀ ਤੌਰ ਤੇ ਜਥੇਦਾਰ ਸਾਹਿਬ ਜੇ ਤੁਹਾਡੀ ਕਮੇਟੀ ਰਾਹੀਂ ਚੋਣ ਹੋਈ ਤੇ ਅਕਾਲੀ ਦਲ ਦਾ ਖਾਤਮਾ ਹੋ ਜਾਊਗਾ, ਸ਼ਾਇਦ ਉਹਨੂੰ ਪ੍ਰਵਾਨ ਨਹੀਂ ਕੀਤਾ। ਔਰ ਫਿਰ ਅੱਜ ਕਹਿਤਾ ਵੀ ਇਹ ਦੋ ਦਸੰਬਰ ਦੇ ਫੈਸਲੇ ਅਕਾਲੀ ਦਲ ਨੂੰ ਬਿਨਾਂ ਆਨਾਕਾਨੀ, ਸ਼ਬਦ ਵਰਤਿਆ ਆਨਾਕਾਨੀ ਕੀਤਿਆਂ ਜਲਦੀ ਤੋਂ ਜਲਦੀ ਲਾਗੂ ਕਰਨੇ ਚਾਹੀਦੇ ਨੇ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਹੋਰ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਉਹ ਪ੍ਰਵਾਨ ਕਰਕੇ ਅਕਾਲ ਤਖਤ ਨੂੰ ਰਿਪੋਰਟ ਕਰਨ ਦਾ, ਪਰ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ। ਫਿਰ ਜੋ ਪਤਾ ਲੱਗਾ ਵੀ ਵੀਹ ਦਿਨ ਦਾ ਸਮਾਂ ਲੈ ਲਿਆ ਜਥੇਦਾਰ ਸਾਹਿਬਾਨ ਕੋਲੋਂ, ਉਹਦੇ ਤੇ ਵੀ ਬੜੀ ਚਰਚਾ ਸੀ, ਉਹ ਵੀਹ ਦਿਨ ਵੀ ਬਾਈ ਦਸੰਬਰ ਨੂੰ ਖਤਮ ਹੋ ਗਏ। ਫਿਰ ਇੱਕ ਅਕਾਲੀ ਲੀਡਰ ਦਾ ਬਿਆਨ ਆਇਆ ਵੀ ਹੁਣ ਤੇ ਸ਼ਹੀਦੀ ਦਿਹਾੜੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਉਣੀ ਸੰਭਵ ਨਹੀਂ, ਉਸ ਤੋਂ ਬਾਅਦ ਸ਼ਹੀਦੀ ਦਿਹਾੜਿਆਂ ਤੋਂ ਬਾਅਦ ਮੀਟਿੰਗ ਬੁਲਾ ਕੇ ਤੇ ਇਹਦੇ ਤੇ ਫੈਸਲਾ ਲਵਾਂਗੇ। ਪਰ ਸ਼ਹੀਦੀ ਦਿਹਾੜੇ ਵੀ ਜਿਹੜੇ ਨਿਕਲ ਗਏ ਨੇ, ਇਹਦੇ ਉਲਟ ਮੀਟਿੰਗ ਬੁਲਾਉਣ ਦੇ ਉਲਟ ਸ਼੍ਰੋਮਣੀ ਅਕਾਲੀ ਦਲ ਨੇ ਚੌਦਾਂ ਜਨਵਰੀ ਨੂੰ ਮਾਘੀ ਮੇਲੇ ਤੇ ਵੱਡੀ ਕਾਨਫਰੰਸ ਕਰਨ ਦਾ ਐਲਾਨ ਕਰ ਦਿੱਤਾ। ਸੋ ਇਹ ਸਾਰੀ ਗੱਲ ਤੋਂ ਇੰਜ ਲੱਗ ਰਿਹਾ ਸੀ, ਬਹੁਤ ਚਰਚਾ ਸੀ। ਸੁਧਾਰ ਲਹਿਰ ਦੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਹੋਰ ਲੀਡਰ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਮਿਲੇ ਸੀ ਵੀ ਦੋ ਦਸੰਬਰ ਦੇ ਜਿਹੜੇ ਤੁਹਾਡੇ ਹੁਕਮ ਸੀ ਅਸੀਂ ਤੇ ਪ੍ਰਵਾਨ ਕਰ ਲਿਆ, ਆਪਣੀ ਬਾਡੀ ਡਿਜ਼ੋਲਵ ਕਰਤੀ, ਸਭ ਖਤਮ ਕਰਤਾ, ਪਰ ਅਕਾਲੀ ਦਲ ਗੱਲ ਨਹੀਂ ਮੰਨ ਰਿਹਾ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਔਰ ਦਾਅਵਾ ਕੀਤਾ ਸੀ ਉਦੋਂ ਸੁਧਾਰ ਲਹਿਰ ਵਾਲਿਆਂ ਨੇ ਵੀ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਉਹ ਜਿਹੜੇ ਫੈਸਲੇ ਦੋ ਦਸੰਬਰ ਤੇ ਅਕਾਲੀ ਦਲ ਨੂੰ ਲਾਗੂ ਕਰਨੇ ਚਾਹੀਦੇ ਨੇ, ਪਰ ਅੱਜ ਸਿੱਧੇ ਰੂਪ ਵਿੱਚ ਜਥੇਦਾਰ ਸਾਹਿਬ ਨੇ ਜਿਹੜੀ ਇਹ ਗੱਲ ਕਹਿਤੀ ਹੈ ਵੀ ਦੋ ਦਸੰਬਰ ਦੇ ਫੈਸਲੇ ਹੁਕਮਨਾਮੇ ਸ਼੍ਰੋਮਣੀ ਅਕਾਲੀ ਦਲ ਬਿਨਾਂ ਆਨਾਕਾਨੀ ਤੋਂ ਲਾਗੂ ਕਰੇ, ਉਹਦੇ ਤੋਂ ਬੜਾ ਸਾਫ਼ ਹੈ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਨਵੀਂ ਮੁਸੀਬਤ ਖੜੀ ਹੋ ਗਈ ਹੈ।
ਤਰਲੋਚਨ ਜੀ, ਅੱਗੇ ਜੇਕਰ ਅਸੀਂ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੁੱਧ ਜੋ ਪੜਤਾਲ ਚੱਲ ਰਹੀ ਹੈ, ਉਸ ਨੂੰ ਲੈ ਕੇ ਜਥੇਦਾਰ ਹੋਰਾਂ ਦੇ ਵੱਲੋਂ ਕੀ ਜਿਹੜੀ ਟਿੱਪਣੀ ਦਿੱਤੀ?
ਦੇਖੋ, ਜਥੇਦਾਰ ਸਾਹਿਬ ਨੇ ਜਿਵੇਂ ਅਸਤੀਫਿਆਂ ਬਾਰੇ ਬਹੁਤ ਗੰਭੀਰ ਸ਼ਬਦਾਂ 'ਚ ਬੋਲੇ ਨੇ, ਉਸੇ ਤਰ੍ਹਾਂ ਹਰਪ੍ਰੀਤ ਸਿੰਘ ਹੁਣਾਂ ਬਾਰੇ ਜਿਹੜੀ ਗੱਲ ਸਵਾਲ ਉੱਠਿਆ ਵੀ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਬਾਰੇ ਜਿਹੜੀ ਪੜਤਾਲ ਚੱਲ ਰਹੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਔਰ ਜਥੇਦਾਰ ਸਾਹਿਬ ਨੇ ਬਹੁਤ ਸਖਤ ਸ਼ਬਦਾਵਲੀ ਵਰਤੀ।
ਜੀ
ਉਹਨਾਂ ਨੇ ਕਿਹਾ ਵੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਬਾਰੇ ਇਹ ਫੈਸਲਾ ਕੀਤਾ ਸੀ ਵੀ ਤਿੰਨ ਮੈਂਬਰੀ ਕਮੇਟੀ ਪੜਤਾਲ ਕਰੇਗੀ, ਉਹਨਾਂ ਨੇ ਉਸੇ ਦਿਨ ਇਹਦੇ ਵਿਰੁੱਧ ਇਤਰਾਜ਼ ਉਠਾਇਆ ਸੀ। ਇਹ ਸ਼ਬਦ ਵਰਤੇ ਨੇ ਉਹਨਾਂ ਨੇ ਵੀ ਇਤਰਾਜ਼ ਉਠਾਇਆ ਸੀ। ਸ਼ਾਇਦ ਉਸੇ ਕਰਕੇ ਫਿਰ ਐਸਜੀਪੀਸੀ ਨੇ ਦੁਬਾਰਾ ਮੀਟਿੰਗ ਸੱਦੀ ਸੀ, ਪਰ ਉਸ ਮੀਟਿੰਗ ਵਿੱਚ ਪੜਤਾਲ ਕਾਇਮ ਰੱਖ ਕੇ ਪੰਦਰਾਂ ਦਿਨ ਦਾ ਕਮੇਟੀ ਨੂੰ ਹੋਰ ਸਮਾਂ ਦੇ ਦਿੱਤਾ। ਔਰ ਜਥੇਦਾਰ ਸਾਹਿਬ ਨੇ ਅੱਜ ਇਹ ਗੱਲ ਸਾਫ਼ ਕਹਿ ਦਿੱਤੀ ਹੈ ਵੀ ਇਹ ਪੜਤਾਲ ਕਰਨ ਦਾ ਅਧਿਕਾਰ ਕਿਸੇ ਤਰ੍ਹਾਂ ਵੀ ਐਸਜੀਪੀਸੀ ਕੋਲ ਨਹੀਂਗਾ। ਇਹ ਪੜਤਾਲ ਕਰਨ ਦਾ ਜਿਹੜਾ ਅਧਿਕਾਰ ਆ ਕਿਸੇ ਵੀ ਜਥੇਦਾਰ ਦੇ ਵਿਰੁੱਧ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੈ। ਔਰ ਅੱਜ ਵੀ ਉਹ ਕਹਿੰਦੇ ਆ ਜਥੇਦਾਰ ਸਾਹਿਬ ਨੇ ਕਿ ਉਹ ਫਿਰ ਦੁਬਾਰਾ ਕਹਿੰਦੇ ਆ ਵੀ ਉਹ ਪੜਤਾਲ ਸਾਨੂੰ ਸੌਂਪੀ ਜਾਵੇ। ਔਰ ਇਸ ਤੋਂ ਵੀ ਵੱਡੀ ਗੱਲ ਜਿਹੜੀ ਜਥੇਦਾਰ ਸਾਹਿਬ ਨੇ ਕਹਿ ਦਿੱਤੀ, ਉਹ ਕਹਿੰਦੇ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਦੇ ਸਨਮੁਖ ਇਹ ਗੱਲ ਜਨਤਕ ਤੌਰ ਤੇ ਕਹਿਤੀ ਹੈ ਵੀ ਜਿਹੜੇ ਉਹਨਾਂ ਤੇ ਦੋਸ਼ ਲੱਗੇ ਨੇ, ਪਾਪ ਕਰਨ ਦੇ ਦੋਸ਼ ਲੱਗੇ ਨੇ, ਨਾ ਉਹਨਾਂ ਨੇ ਕੋਈ ਪਾਪ ਕੀਤਾ, ਨਾ ਉਹਨਾਂ ਨੇ ਗਲਤ ਕੀਤਾ, ਤੇ ਫਿਰ ਉਸ ਤੋਂ ਬਾਅਦ ਪੜਤਾਲ ਕਰਨ ਦਾ ਕੋਈ ਅਰਥ ਹੀ ਨਹੀਂ ਸੀ। ਔਰ ਇਹ ਮੁੱਦਾ ਜਿਹੜਾ ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਦਾ ਹੈ, ਕਿਉਂਕਿ ਇਹ ਦੋਸ਼ ਲਾਉਂਦੇ ਆ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਸ਼੍ਰੋਮਣੀ ਅਕਾਲੀ ਦਲ ਦਾ I T wing ਉਹਨਾਂ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ। ਸਿੱਧੇ ਸ਼ਬਦਾਂ 'ਚ ਉਹਨਾਂ ਨੇ ਇੱਕ ਵਾਰੀ ਇਹ ਵੀ ਗੱਲ ਕਹੀ ਸੀ ਵੀ ਵਿਰਸਾ ਸਿੰਘ ਵਲਟੋਹਾ ਜਿਹੜਾ ਆ ਉਹ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਵਿਰੁੱਧ ਜਿਹੜਾ ਪ੍ਰਚਾਰ ਕਰ ਰਿਹਾ। ਸੋ ਜਦੋਂ ਅੱਜ ਜਥੇਦਾਰ ਸਾਹਿਬ ਨੇ ਗੱਲ ਕਹਿਤੀ ਵੀ ਐਸਜੀਪੀਸੀ ਨੇ ਪੜਤਾਲ ਵੀ ਗਲਤ ਖੋਲੀ ਹੈ, ਉਹਨਾਂ ਨੂੰ ਅਧਿਕਾਰ ਹੀ ਕੋਈ ਨਹੀਂ। ਉਹ ਦੂਸਰੀ ਗੱਲ ਇਹ ਵੀ ਕਹਿਤੀ ਵੀ ਪੜਤਾਲ ਕਰਨ ਦਾ ਤੇ ਕੋਈ ਅਰਥ ਹੀ ਨਹੀਂਗਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿਤੀ ਵੀ ਉਹਨਾਂ ਨੇ ਕੋਈ ਗੁਨਾਹ ਕੁਛ ਗਲਤ ਨਹੀਂ ਕੀਤਾ, ਤੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਨਵੀਂ ਚਿੰਤਾ ਦੀ ਗੱਲ ਬਣ ਗਈ ਹੈ, ਕਿਉਂਕਿ ਇੱਕ ਹੋਰ ਅਕਾਲੀ ਦਲ ਦੇ ਲੀਡਰ ਨੇ ਬੜਾ ਗੰਭੀਰ ਦੋਸ਼ ਗਿਆਨੀ ਹਰਪ੍ਰੀਤ ਸਿੰਘ ਹੋਣਾ ਉੱਪਰ ਲਾਇਆ ਸੀ ਵੀ ਉਹਨਾਂ ਨੇ ਕੋਠੀ ਲਈ ਹੈ, ਉਹਦੀ ਰਜਿਸਟਰੀ ਘੱਟ ਪੈਸਿਆਂ ਦੀ ਦਿਖਾਈ ਹੈ। ਔਰ ਇਹ ਸਾਰੀ ਗੱਲ ਨੂੰ ਲੈ ਕੇ ਅੱਜ ਜਥੇਦਾਰ ਸਾਹਿਬ ਦਾ ਬਿਆਨ ਸਿੱਧੇ ਰੂਪ ਵਿੱਚ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਔਰ ਇਸ ਸੰਦਰਭ ਵਿੱਚ, ਇਸ ਮਾਹੌਲ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾ ਬਾਰੇ ਇਸ ਢੰਗ ਨਾਲ ਰਘਬੀਰ ਸਿੰਘ ਹੋਣਾ ਨੇ ਜਿਹੜਾ ਬਿਆਨ ਦਿੱਤਾ, ਉਹਦੇ ਤੋਂ ਲੱਗਦਾ ਵੀ ਇਹ ਵੀ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵੱਡੀ ਚਿੰਤਾ ਦੀ ਗੱਲ ਹੈ।
ਜੀ ਤਰਲੋਚਨ ਜੀ, ਅੱਗੇ ਜਥੇਦਾਰ ਸਾਹਿਬ ਨੇ ਨਰਾਇਣ ਸਿੰਘ ਚੌੜਾ ਦੀ ਦਸਤਾਰ ਲਾਹੁਣ ਵਾਲੇ ਬਾਰੇ ਖੁਲਾਸੇ ਕੀਤੇ ਨੇ, ਉਹ ਕੀ?
ਦੇਖੋ, ਜਥੇਦਾਰ ਸਾਹਿਬ ਨੇ ਅੱਜ ਬੜੀਆਂ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ। ਉਹਨਾਂ ਨੇ ਇੱਕ ਸਵਾਲ ਦੇ ਜਵਾਬ 'ਚ ਕਿਹਾ ਵੀ ਸ਼ਾਇਦ ਜਸਪ੍ਰੀਤ ਸਿੰਘ ਨਾਂ ਦਾ ਵਿਅਕਤੀ ਸੀ ਜਿਨੇ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਤੇ ਅਟੈਕ ਕੀਤਾ ਸੀ ਨਰੈਣ ਸਿੰਘ ਚੌੜਾ ਨੇ, ਤੇ ਉਹਦੀ ਦਸਤਾਰ ਉਤਾਰੀ ਸੀ। ਭਾਈ ਨਰੈਣ ਸਿੰਘ ਚੌੜਾ ਬੋਲਿਆ ਜਥੇਦਾਰ ਸਾਹਿਬ ਨੇ, ਔਰ ਕਹਿੰਦੇ ਭਾਈ ਨਰੈਣ ਸਿੰਘ ਚੌੜਾ ਦੀ ਪੱਗ ਉਤਾਰੀ ਸੀ, ਔਰ ਨਾਲ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਦਸਤਾਰ ਉਤਾਰੀ ਗਈ ਸੀ ਇਹ ਅਣਜਾਣੇ ਵਿੱਚ ਜਾਂ ਗਲਤੀ ਨਾਲ ਨਹੀਂ ਉਤਾਰੀ, ਇਹ ਜਾਣ ਬੁੱਝ ਕੇ ਦਸਤਾਰ ਉਤਾਰੀ ਗਈ ਸੀ ਭਾਈ ਨਰੈਣ ਸਿੰਘ ਚੌੜਾ ਦੀ। ਔਰ ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਮੁਆਫੀਨਾਮਾ ਸਾਡੇ ਕੋਲ ਆਇਆ ਉਸ ਵਿਅਕਤੀ ਦਾ, ਜਸਪ੍ਰੀਤ ਦਾ, ਔਰ ਉਹਦੇ ਤੇ ਜਲਦੀ ਕਾਰਵਾਈ ਕੀਤੀ ਜਾਊਗੀ, ਫੈਸਲਾ ਲਿਆ ਜਾਵੇਗਾ ਕੀ ਲੈਣਾ। ਸੋ ਇਹਦੇ ਤੋਂ ਵੀ ਇਹ ਸਿੱਧ ਹੁੰਦਾ, ਕਿਉਂਕਿ ਪਹਿਲੋਂ ਐਸਜੀਪੀਸੀ ਨੇ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦਾ ਮਤਾ ਪਾਸ ਕੀਤਾ ਸੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਸੀ। ਜਦੋਂ ਫਿਰ ਪ੍ਰੈਸ਼ਰ ਪਿਆ ਤੇ ਐਸਜੀਪੀਸੀ ਨੇ ਯੂ ਟਰਨ ਲਾਇਆ ਔਰ ਯੂ ਟਰਨ ਲੈ ਕੇ ਉਸ ਮਤੇ ਨੂੰ ਵਾਪਸ ਲੈ ਲਿਆ ਸੀ। ਇਹ ਗੱਲ ਵੀ ਉਹਦੇ ਨਾਲ ਜੁੜਦੀ ਹੈ ਵੀ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਲਾਉਣ ਵਾਲੇ ਵਿਰੁੱਧ ਵੀ ਜਿਹੜਾ ਐਕਸ਼ਨ ਲੈਣ ਦਾ ਫੈਸਲਾ ਕੀਤਾ, ਔਰ ਸਾਫ਼ ਕਿਹਾ ਉਹਨਾਂ ਨੇ ਵੀ ਅਣਜਾਣੇ ਵਿੱਚ ਨਹੀਂ, ਇਹ ਜਾਣਬੁੱਝ ਕੇ ਉਤਾਰੀ ਹੈ ਔਰ ਇਹਦੇ ਉੱਪਰ ਜਲਦੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਲਿਆ ਜਾਊਗਾ।
ਜੀ, ਉਧਰ ਜਥੇਦਾਰ ਸਾਹਿਬ ਨੇ ਕਿਸਾਨੀ ਅੰਦੋਲਨ ਦੇ ਉੱਤੇ ਜੋ ਚੱਲ ਰਿਹਾ ਖਨੌਰੀ ਬਾਰਡਰ ਤੇ ਗੱਲ ਕਰ ਲਈਏ, ਸ਼ੰਭੂ ਬਾਰਡਰ ਤੇ, ਇਸ ਤੇ ਕੀ ਉਹਨਾਂ ਦੇ ਵੱਲੋਂ?
ਦੇਖੋ, ਜਥੇਦਾਰ ਸਾਹਿਬ ਨੇ ਅੱਜ ਬਹੁਤ ਖੁੱਲ੍ਹ ਕੇ ਬੋਲਿਆ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਉੱਪਰ। ਉਹ ਕਹਿੰਦੇ ਭਾਵੇਂ ਸਿੱਖੀ ਵਿੱਚ ਭੁੱਖ ਹੜਤਾਲ ਰੱਖਣ ਜਾਂ ਮਰਨ ਵਰਤ ਰੱਖਣ ਦਾ ਕੋਈ ਸੰਕਲਪ ਨਹੀਂਗਾ, ਪਰ ਇਹਦੇ ਬਾਵਜੂਦ ਉਹ ਇਹ ਗੱਲ ਕਹਿਣ ਲਈ ਮਜਬੂਰ ਨੇ ਵੀ ਕਿਸਾਨਾਂ ਦੇ ਮੁੱਦਿਆਂ ਉੱਪਰ ਕੇਂਦਰ ਸਰਕਾਰ ਗੰਭੀਰ ਨਹੀਂ ਗੀ। ਉਹਨਾਂ ਦੱਸਿਆ, ਪਹਿਲੋਂ ਸਵਾ ਸਾਲ ਕਿਸਾਨਾਂ ਨੇ ਸਿੰਘੂ ਬਾਰਡਰ ਤੇ ਦਿੱਲੀ ਮੋਰਚਾ ਲਾਇਆ, ਮੀਂਹ ਹਨੇਰੀ ਤੂਫਾਨ 'ਚ ਵੱਡੀਆਂ ਮੁਸ਼ਕਲਾਂ 'ਚ ਉੱਥੇ ਬੈਠੇ ਰਹੇ ਤੇ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਚੱਲ ਰਿਹਾ ਔਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖ ਕੇ ਬੈਠਾ। ਇਸ ਲਈ ਕੇਂਦਰ ਸਰਕਾਰ ਨੂੰ ਤੁਰੰਤ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰਨੀਆਂ ਚਾਹੀਦੀਆਂ। ਉਹਨਾਂ ਨੇ ਇਹ ਵੀ ਗੱਲ ਕਹੀ, ਇਹ ਕਿਸਾਨ ਹੈ ਜਿਹੜਾ ਮਿਹਨਤ ਕਰਕੇ ਹਰੇਕ ਮਾਹੌਲ ਵਿੱਚ ਕੰਮ ਕਰਕੇ ਖੇਤਾਂ ਵਿੱਚ ਔਰ ਲੋਕਾਂ ਕੋਲ ਅਨਾਜ ਪਹੁੰਚਾਉਂਦਾ, ਔਰ ਅਜਿਹੇ ਅੰਨਦਾਤੇ ਨਾਲ ਅਜਿਹਾ ਵਤੀਰਾ ਠੀਕ ਨਹੀਂ। ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਔਰ ਸਖਤ ਸ਼ਬਦਾਂ ਵਿੱਚ ਵੀ ਇਹ ਗੱਲ ਕਹੀ ਹੈ ਵੀ ਸਰਕਾਰ ਨੂੰ ਤੁਰੰਤ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ।
ਜੀ।